ਜੇਕਰ ਤੁਸੀਂ ਵੀ ਵਿਦੇਸ਼ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਤੁਹਾਡੇ ਲਈ ਲਾਭਦਾਇਕ ਖਬਰ ਹੈ। ਕਾਰਡ ਕੰਪਨੀਆਂ ਵਿਦੇਸ਼ ਵਿੱਚ ਕ੍ਰੈਡਿਟ ਕਾਰਡ ਭੁਗਤਾਨ ਕਰਨ ਲਈ ਫਾਰੈਕਸ ਮਾਰਕਅਪ ਫੀਸ ਲੈਂਦੀਆਂ ਨੇ। ਹੁਣ ਤੁਹਾਡੇ ਲਈ ਰਾਹਤ ਦੀ ਖਬਰ ਹੈ। ਦਰਅਸਲ IDFC first bank ਨੇ ਵੀਰਵਾਰ ਨੂੰ ਮਯੂਰਾ ਕ੍ਰੈਡਿਟ ਕਾਰਡ ਲਾਂਚ ਕੀਤਾ ਹੈ। ਇਸ ਕਾਰਡ ਦੀ ਖਾਸ ਗੱਲ ਇਹ ਹੈ ਕਿ ਇਹ ਕਾਰਡ ਧਾਰਕ ਨੂੰ ਵਿਦੇਸ਼ਾਂ 'ਚ ਪੇਮੈਂਟ ਕਰਨ ਤੇ ਕੋਈ ਫੋਰੈਕਸ ਚਾਰਜ ਨਹੀਂ ਦੇਣਾ ਪਵੇਗਾ। ਜ਼ੀਰੋ ਫੋਰੈਕਸ ਮਾਰਕਅਪ। ਵਿਦੇਸ਼ੀ ਮੁਦਰਾ ਵਿੱਚ ਲੈਣ ਦੇਣ ਤੇ ਕੋਈ ਫੋਰੈਕਸ ਮਾਰਕਅਪ ਨਹੀਂ ਹੈ। ਹਾਈ ਰਿਵਾਰਡ। ਇੱਕ ਸਟੇਟਮੈਂਟ ਸਰਕਲ ਵਿੱਚ ਅਤੇ ਜਨਮਦਿਨ ਉੱਤੇ 20,000 ਰੁਪਏ ਤੋਂ ਵੱਧ ਖਰਚ ਕਰਨ ਤੇ 10 ਗੁਣਾ ਰਿਵਾਰਡ ਪੁਆਇੰਟ, ਅਰਥਾਤ ਆਮ ਰਿਵਾਰਡਾਂ ਦੇ ਮੁਕਾਬਲੇ 10 ਗੁਣਾ ਰਿਵਾਰਡ ਪੁਆਇੰਟ ਮਿਲਣਗੇ। ਏਅਰਪੋਰਟ ਲੌਂਜ ਐਕਸੈਸ। ਇੱਕ ਗੈਸਟ ਵਿਜ਼ਿਟ ਸਣੇ ਤਿਮਾਹੀ ਵਿੱਚ ਚਾਰ ਘਰੇਲੂ ਏਅਰਪੋਰਟ ਲੌਂਜ ਜਾਂ ਸਪਾ ਵਿਜ਼ਿਟ, ਚਾਰ ਅੰਤਰਰਾਸ਼ਟਰੀ ਏਅਰਪੋਰਟ ਲਾਉਂਜ ਐਕਸੈਸ ਪ੍ਰਤੀ ਤਿਮਾਹੀ। ਟ੍ਰਿਪਲ ਕੈਂਸਲੇਸ਼ਨ ਕਵਰ। ਫਲਾਈਟ ਅਤੇ ਹੋਟਲ ਕੈਂਸਲੇਸ਼ਨ ਦੇ ਨਾ ਵਾਪਸੀ ਯੋਗ ਹਿੱਸਿਆਂ ਲਈ ਸਾਲਾਨਾ 50,000 ਰੁਪਏ ਤੱਕ ਦਾ ਮੁਆਵਜ਼ਾ। ਮੂਵੀ ਪਰਕ। ਬੁੱਕ ਮਾਈ ਸ਼ੋ ਰਾਹੀਂ ਮੂਵੀ ਟਿਕਟਾਂ ਤੇ ਬਾਏ 1 ਗੈਟ 1 ਆਫਰ, ਦੂਜੀ ਟਿਕਟ ਤੇ 500 ਰੁਪਏ ਤੱਕ ਦੀ ਛੋਟ। ਮਹੀਨੇ ਵਿੱਚ ਦੋ ਵਾਰ ਇਹ ਆਫਰ ਮਿਲੇਗਾ। ਸਾਲਾਨਾ 40 ਗੋਲਫ ਰਾਊਂਡਾਂ ਜਾਂ ਲੈਸਨ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ 'ਚ ਕ੍ਰੈਡਿਟ ਕਾਰਡ ਪੇਮੈਂਟ ਕਰਨ ਤੇ ਕਾਰਡ ਕੰਪਨੀਆਂ ਫੋਰੈਕਸ ਮਾਰਕਅਪ ਫੀਸ ਲੈਂਦੀਆਂ ਨੇ। ਇਹ ਫੀਸ ਤੁਹਾਡੀ ਲੈਣ ਦੇਣ ਦੀ ਰਕਮ ਦਾ 3.5% ਤੱਕ ਹੋ ਸਕਦਾ ਹੈ। ਹਾਲਾਂਕਿ ਮਾਰਕੀਟ ਵਿੱਚ ਕੁਝ ਕ੍ਰੈਡਿਟ ਕਾਰਡ ਹਨ ਜੋ ਘੱਟ ਜਾਂ ਜ਼ੀਰੋ ਫੋਰੈਕਸ ਮਾਰਕਅਪ ਫੀਸ ਲੈਂਦੇ ਨੇ।